ਲੂਟ ਮਲੇਸ਼ ਤਿਨੂ ਕੋ ਲੈ ਹੈ। ਜਬ ਹੋਏ ਹੈ ਤਿਨ ਦਰਬ ਬਿਨਾਸਾ, ਤਬ ਧਰ ਹੈ ਨਿਜ ਗੁਰ ਕੀ ਆਸਾ। ਜਬ ਤੇ ਗੁਰ ਦਰਸ਼ਨ ਕੋ ਐ ਹੈ, ਤਬ ਤਿਨ ਕੋ ਗੁਰਮੁਖ ਨਾ ਲਗੈ ਹੈ।
ਸਭ ਪਾਠ ਤਾਂ ਨਹੀਂ ਕਿਸੇ ਦੇ ਹੈ? ਸਭ ਹੈ, ਸਭ ਤੇ ਗੁਰ ਦਰਸ਼ਨ ਕੋ ਆਏ ਹੈ,
ਇੱਥੇ ਜਬ
ਤਬ ਧਰ ਹੈ ਨਿਜ ਗੁਰ ਕੀ ਆਸਾ। ਸਭ ਤੇ ਗੁਰ ਦਰਸ਼ਨ ਕੋ ਆਏ ਹੈ, ਤਬ ਤਿਨ ਕੋ ਗੁਰਮੁਖ ਨਾ ਲਗਾਏ ਹੈ।
ਗੁਰਮੁਖ ਨਾ ਸਭ ਕਰਨਾ ਜੀ,
ਹਾਂਜੀ, ਹਾਂ ਜਬ ਪਾਠ ਹੈ ਨਾ, ਮੈਂ ਠੀਕ ਹਾਂ, ਜਬ ਜਬ ਪਾਠ ਰੱਖਿਓ।
ਇਹ ਸਭ ਸਭ ਤਾਂ ਨਹੀਂ ਕਰਨਾ। ਜਬ ਤੇ ਗੁਰ ਦਰਸ਼ਨ ਕੋ ਐ ਹੈ, ਤਬ ਤਿਨ ਕੋ ਗੁਰਮੁਖ ਨਾ ਲਗੈ ਹੈ। ਬਿਨਾ ਬਿਦਾ ਬਿਨਾ ਜੈ ਹੈ ਤਬ ਧਾਮੰ, ਸਰ ਹੈ ਕੋਈ ਨਾ ਤਿਨ ਕੋ ਕਾਮੰ। ਗੁਰ ਦਰ ਢੋਈ ਨਾ ਪ੍ਰਭ ਪੁਰਵਾਸਾ, ਦੁਹੂ ਠੌਰ ਤੇ ਰਹੇ ਨਿਰਾਸਾ। ਜੇ ਜੇ ਗੁਰ ਚਰਨਨ ਰਤ ਹਵੈ ਹੈ, ਤਿਨ ਕੋ ਕਸ਼ਟ ਨ ਦੇਖਨ ਪੈ ਹੈ। ਰਿੱਧ ਸਿੱਧ ਤਿਨ ਕੇ ਗ੍ਰਹਿ ਮਾਹੀ, ਪਾਪ ਤਾਪ ਛੁਐ ਸਕੈ ਨਾ ਛਾਹੀ। ਤਿਹ ਮਲੇਛ ਛੁਐ ਹੈ ਨਹੀਂ ਛਾਹਾਂ, ਅਸ਼ਟ ਸਿੱਧ ਹੋਇ ਹੈ ਘਰ ਮਾਹਾ। ਹਾਸ ਕਰਤ ਜੋ ਉਦਮ ਉਠੈ ਹੈ, ਨਵੋ ਨਿਧ ਤਿਨ ਕੇ ਘਰ ਐ ਹੈ। ਮਿਰਜਾ ਬੇਗ ਹੁਤੋ ਤਿਹ ਨਾਮੰ, ਜਿਨ ਢਾਹੇ ਬਿਮੁਖਨ ਕੇ ਧਾਮੰ। ਸਭ ਸਨਮੁਖ ਗੁਰ ਆਪ ਬਚਾਏ, ਤਿਨ ਕੇ ਬਾਰ ਨ ਬੰਕਨ ਪਾਏ। ਉਤ ਔਰੰਗ ਜੇ ਅਧਕ ਰਿਸਾਇਓ, ਜੀ ਅਧਕ ਜੀ ਬਿਹਾਰੀ ਤਾਂ ਨਹੀਂ ਇੱਥੇ ਸਿਹਾਰੀ।
ਜੀ ਹਾਂ, ਬਿਹਾਰੀ ਜੱਜੇ ਜੱਜੇ ਨੂੰ ਬਿਹਾਰੀ ਕਰ ਲਿਓ ਵੀ। ਉਤ ਔਰੰਗ,
ਉਤ ਔਰੰਗ ਜੀ ਅਧਕ ਰਸਾਇਓ, ਚਾਰ ਅਹਿਦੀਅਨ ਔਰ ਪਠਾਇਓ। ਜੇ ਬਿਮੁਖ ਤਾਂ ਤੇ ਬਚ ਆਏ, ਤਿਨ ਕੇ ਗ੍ਰਹਿ ਪੁਨ ਇਨੈ ਗਿਰਾਏ। ਜੇ ਤਜ ਭਜੇ ਹੁਤੇ ਗੁਰ ਆਨਾ, ਤਿਨ ਪੁਨ ਗੁਰੂ ਅਹਿਦੀਅ ਜਾਨਾ। ਮੂਤਰ ਡਾਰ ਤਿਨ ਸੀਸ ਮੁੰਡਾਏ, ਪਾਹੁਰ ਜਾਨ ਗ੍ਰਹਿ ਲੈ ਆਏ।
ਗ੍ਰਹਿ ਹੈ,
ਗ੍ਰਹਿ ਲੈ ਆਏ। ਜੇ ਜੇ ਭਾਜ ਹੁਤੇ ਬਿਨ ਆਇਸ, ਕਹੋ ਅਹਿਦੀਅ ਕਿਨੈ ਬਿਤਾਇਸ।
ਬਤਾਏ ਇਕੱਠਾ ਪਾਠ ਸੱਸੇ ਨੌਕਰ ਹੈਗੇ ਨਾ, ਬਸ ਠੀਕ, ਚਲੋ।
ਬਿਤਾਇਸ ਹਾਂਜੀ,
ਹੈਂ
ਸਿਹਾਰੀ ਲੱਗੀ ਹੈ ਬੱਬੇ ਨੂੰ, ਸਿਹਾਰੀ ਕੱਟ
ਬੱਬੇ ਨੂੰ ਸਿਹਾਰੀ ਹੈਗੀ ਹੈ ਜੀ।
ਕੱਟਣੀ ਜੀ।
ਬੱਬੇ ਨੂੰ ਸਿਆਰੀ ਲੱਗੀ ਹੈ ਇੱਥੇ, ਇਹ ਕੱਟੋ ਵੀ।
ਹਾਂਜੀ।
ਕਹੋ ਅਹਿਦੀਐ ਕਿਨੈ ਬਤਾਇਸ, ਮੂੰਡ ਮੂੰਡ ਕਰ ਸ਼ਹਿਰ ਫਿਰਾਏ। ਕਾਰ ਭੇਟ ਜਨ ਲੈਨ ਸਧਾਏ, ਪਾਛੈ ਲਾਗ ਲਰਕ ਵਾਗ ਚੱਲੇ। ਜਾਨਕ ਸਿੱਖ ਸਖਾ ਹੈ ਭਲੇ, ਛਿਕੇ ਤੋਬਰਾ ਬਦਨ ਚੜਾਏ। ਛਿੱਕੇ ਕਰਨਾ।
ਛਿੱਕੇ।
ਛਿੱਕੇ ਤੋਬਰਾ ਬਦਨ ਚੜਾਏ, ਜਨ ਗ੍ਰਹਿ ਖਾਨ ਮਲੀਦਾ ਆਏ। ਮਸਤਕ ਸੁਬੇ ਪਨਹੀਨ ਘਾਏ, ਜਨ ਕਰ ਟੀਕਾ ਦਏ ਬਨਾਏ। ਸੀਸ ਈਟ ਕੇ ਘਾਏ ਕਰੇਹੀ, ਜਨ ਤਨ ਭੇਟ ਪੁਰਾਤਨ ਦੇਹੀ। ਦੋਹਰਾ। ਕਬਹੂ ਰਣ ਜੁਝਿਓ ਨਹੀਂ।
ਜੂਝਿਓ ਨਹੀਂ।
ਜੂਝਿਓ।
ਦਲੈਕੜੇ ਕਰ ਲਿਓ ਜੇ ਨਹੀਂ।
ਕਬਹੂ ਰਣ ਜੂਝਿਓ ਨਹੀਂ, ਕਛ ਦੈ ਜਸ ਨਹਿ ਲੀਨ।
ਨਹੀਂ ਲੀਨ।
ਨਹੀਂ, ਉਹ ਕਰਨੀ ਪੈਣੀ।
ਕਛ ਦਾ ਜਸ ਨਹੀਂ ਲੀਨ, ਬਿਹਾਰੀ ਹੈ ਇੱਥੇ ਪ੍ਰਸਤੁਤ।
ਕਛ ਦੈ ਜਸ ਨਹੀਂ ਲੀਨ, ਗਾਮ ਬਸਤ ਜਾਣਿਓ ਨਹੀਂ, ਜਮ ਸੋ ਕਿਨ ਕਹਿ ਦੀਨ। ਚੌਪਈ। ਇਹ ਬਿਦ ਤਿਨੋ ਭਇਓ ਉਪਹਾਸਾ, ਸਭ ਸੰਤਨ ਮਿਲ ਲਖਿਓ ਤਮਾਸ਼ਾ। ਸੰਤਨ ਕਸ਼ਟ ਨਾ ਦੇਖਨ ਪਾਇਓ, ਆਪ ਹਾਥ ਦੈ ਨਾਥ ਬਚਾਇਓ। ਚਾਰਨੀ ਦੋਹਰਾ। ਜਿਸਨੋ ਸਾਜਨ ਰਾਖਸੀ, ਦੁਸ਼ਮਨ ਕਵਨ ਵਿਚਾਰ। ਛੁਐ ਨਾ ਸਕੈ ਤਿਹ ਛਾਹੇ ਕੋ, ਨਿਹਫਲ ਜਾਏ ਗਵਾਰ। ਛੁਐ ਚਾਹੀਦਾ ਨਹੀਂ।
ਹਾਂ, ਛੱਛੇ ਦੇ ਪੈਰ ਚ ਵਾਹਵਾ ਹੈ। ਹੈਂ?
ਕਨੌੜਾ, ਕਨੌੜਾ।
ਕੋ ਕੋ ਹੈ, ਕਨੌੜਾ।
ਛੁਐ ਨਾ ਸਕੈ ਤਿਹ ਛਾਹੇ ਕੋ, ਨਿਹਫਲ ਜਾਏ ਗਵਾਰ। ਜੇ ਸਾਧੂ ਸਰਣੀ ਪਰੇ, ਤਿਨ ਕੇ ਕਵਣ ਵਿਚਾਰ। ਦੰਤ ਜੀਭ ਜਿਮ ਰਾਖ ਹੈ, ਦੁਸ਼ਟ ਅਰਿਸ਼ਟ ਸੰਘਾਰ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸ਼ਹਜ਼ਾਦੇ ਵਾ ਅਹਿਦੀਏ ਅਹਿਦੀਆ ਗਮਨ ਵਰਣਨੰ।
ਵਾ ਅਹਿਦੀ। ਨਾ ਨਾ, ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥ ਸ਼ਹਿਜ਼ਾਦੇ ਵਾ ਅਹਿਦੀ ਆਗਮਨ ਵਰਣਨੰ।
ਅਹਿਦੀਆ ਲਿਖਿਆ।
ਹਾਂ, ਆਗਮਨ ਕਰਨਾ ਪਾਠ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸ਼ਹਿਜ਼ਾਦੇ ਵਾ ਅਹਿਦੀ ਆਗਮਨ ਵਰਣਨੰ।
ਹਾਂ, ਨਾਮ ਤਰੋਦਸਮੋ ਧਿਆਏ।
ਨਾਮ ਤਰੋਦਸਮੁ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ।